Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਣਾਉਣ ਜਾ ਰਹੇ ਹਾਂ ਆਪਾਂ ਰੰਘਰੇਟੇ ਸਿੱਖਾਂ ਦੇ ਬਾਰੇ। ਰੰਘਰੇਟੇ ਰਾਜਪੂਤ ਧਾਨਕ ਜਾਤ, ਕਿੱਦਾਂ ਇਹ ਰੰਘਰੇਟੇ ਬਣੇ ਅਸਲ ਦੇ ਵਿੱਚ। ਇਹ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਤਾਂ ਹੈ ਹੀ, ਦਿਲਚਸਪ ਵੀ ਹੈ ਔਰ ਇਹ ਜਾਣਕਾਰੀ ਤੁਹਾਨੂੰ ਪਹਿਲਾਂ ਕਿਸੇ ਨੇ ਸ਼ਾਇਦ ਹੀ ਸੁਣਾਈ ਹੋਵੇ। ਵੀਡੀਓ ਇਸ ਕਰਕੇ ਸਾਰੀ ਸੁਣਿਓ ਧਿਆਨ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ, ਤੇ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹਾਲ ਤੱਕ ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਸਭ ਤੋਂ ਪਹਿਲਾਂ ਦੋਸਤੋ ਆਪਾਂ ਗੱਲ ਕਰਦੇ ਹਾਂ ਮੁਸਲਮਾਨਾਂ ਦੀ ਆਮਦ ਕਿਵੇਂ ਹੁੰਦੀ ਹੈ ਪੰਜਾਬ ਦੇ ਵਿੱਚ, ਫਿਰ ਰਾਜਪੂਤ ਰੰਘਰੇਟੇ ਤੇ ਧਾਨਕ ਜਾਤ ਬਾਰੇ ਗੱਲ ਕਰਾਂਗੇ ਤੇ ਫਿਰ ਦੱਸਾਂਗੇ ਰੰਘਰੇਟੇ ਕਿਵੇਂ ਬਣੇ ਸਿੱਖ। ਤਾਂ ਰਾਜਪੂਤ ਕਾਲ ਤੋਂ ਬਾਅਦ ਪ੍ਰਿਥਵੀ ਰਾਜ ਚੌਹਾਨ ਦਾ ਪਤਨ ਹੋਣ ਤੋਂ ਬਾਅਦ ਭਾਰਤ ਵਿੱਚ ਇੱਕ ਨਵੀਂ ਜਾਤ ਮੁਸਲਮਾਨ ਦੀ ਆਮਦ ਹੋਈ ਔਰ ਇਹ ਆਮਦ ਅਰਬ ਤੋਂ ਇਲਾਕਾ ਉੱਤਰ ਪੱਛਮ ਰਸਤੇ ਹੋਈ। ਭਾਰਤ 'ਚ ਮੁਸਲਮਾਨੀ ਰਾਜ ਕਾਇਮ ਕਰਨ ਵਾਲਾ ਸਭ ਤੋਂ ਪਹਿਲਾ ਸੁਲਤਾਨ ਸ਼ਹਾਬੂਦੀਨ ਮੁਹੰਮਦ ਗੌਰੀ ਸੀ। ਪ੍ਰਿਥਵੀ ਰਾਜ ਚੌਹਾਨ ਦਾ ਪਤਨ 1192 ਈਸਵੀ ਦੀ ਘਟਨਾ ਹੈ। ਭਾਵੇਂ ਤੋਂ ਪਹਿਲਾਂ ਮੁਸਲਮਾਨ 8ਵੀਂ ਸਦੀ ਤੋਂ ਹੀ ਭਾਰਤ ਉੱਤੇ ਹਮਲੇ ਕਰਨ ਲੱਗ ਪਏ ਸੀ ਤੇ ਹਾਕਿਮ ਅਲ-ਹਜਾਜ ਇਹਦੇ ਸੈਨਾਪਤੀ ਮੁਹੰਮਦ ਬਿਨ ਕਾਸਮ ਨੇ 22 ਜੂਨ 712 ਈਸਵੀ ਨੂੰ ਮਹਿਰਾਜ ਤੇ ਬਲੋਚਿਸਤਾਨ ਦੇ ਰਸਤੇ ਸਿੰਧ ਉੱਤੇ ਚੜ੍ਹਾਈ ਕਰਕੇ ਉੱਥੋਂ ਦੇ ਰਾਜਾ ਦਾਹਿਰ, ਜਿਹਦਾ ਨਾਂ ਦਾਰੂ ਕਹਿੰਦੇ ਸੀ ਉਹਨੂੰ, ਦਾਰੂ ਨੂੰ ਜਿੱਤਿਆ। ਤਾਂ ਇਹਨੂੰ ਜਿੱਤ ਕੇ ਉਹਦੀ ਰਾਜਧਾਨੀ ਦੇਵਲ ਉੱਤੇ ਕਬਜ਼ਾ ਕਰ ਲਿਆ ਸੀ। ਪਰ ਇਹ ਕਬਜ਼ਾ ਆਰਜੀ ਸੀ। ਭਾਰਤ ਉੱਤੇ ਅਸਲ ਕਬਜ਼ਾ ਉਹ ਤੋਂ 400 ਸਾਲ ਪਿੱਛੋਂ ਸੁਲਤਾਨ ਸ਼ਹਾਬੂਦੀਨ ਗੌਰੀ ਨੇ ਦਿੱਲੀ ਫਤਿਹ ਕਰਕੇ ਕੀਤਾ ਸੀ। ਸੁਲਤਾਨ ਸ਼ਹਾਬੂਦੀਨ ਤੋਂ ਬਾਅਦ ਕੁਤਬਦੀਨ ਐਬਕ ਨੇ ਦਿੱਲੀ ਉੱਤੇ ਗੁਲਾਮ ਖਾਨਦਾਨ ਦਾ ਕਬਜ਼ਾ ਜਮਾਇਆ। ਧਾਨਕ ਲੋਕ ਜੋ ਪਹਿਲਾਂ ਗੱਖੜ ਤੇ ਖੋਖਰ ਬਣ ਕੇ ਪੱਛਮੀ ਪੰਜਾਬ ਉੱਤੇ ਹਕੂਮਤ ਕਰਦੇ ਰਹੇ ਸੀਗੇ, ਗੁਲਾਮ ਖਾਨਦਾਨ ਤੋਂ ਕੁਝ ਚਿਰ ਪਹਿਲਾਂ ਹੀ ਸੁਲਤਾਨ ਮੁਹੰਮਦ ਗਜ਼ਨਵੀ ਤੇ ਉਹਦੇ ਖਾਨਦਾਨ ਦੇ ਸਮੇਂ ਜਦ ਕਿ ਉਹਦੀ ਹਕੂਮਤ ਪੱਛਮੀ ਤੇ ਪੂਰਬੀ ਪੰਜਾਬ ਉੱਤੇ ਸੂਬਾ ਸਰਹੰਦ ਤੱਕ ਸੀਗੀ, ਆਪਣਾ ਅਸਰ ਤੇ ਰਸੂਖ ਕਾਫੀ ਹੱਦ ਤੱਕ ਇਸਲਾਮ ਤੇ ਪ੍ਰਭਾਵ ਮੁਸੱਲੀ ਜਾਤ ਦੀ ਸ਼ਕਲ 'ਚ ਬਦਲ ਕੇ ਗਵਾ ਚੁੱਕੇ ਸੀ। ਪਰ ਫੇਰ ਵੀ ਬਹੁ ਗਿਣਤੀ ਦੇ ਧਾਨਕ ਸੁਤੰਤਰ ਫਿਰਤੂ ਜਥਿਆਂ ਦੀ ਸ਼ਕਲ 'ਚ ਰਹਿ ਕੇ ਸੁਲਤਾਨ ਗਜ਼ਨਵੀ ਦੇ ਪ੍ਰਭਾਵ ਤੋਂ ਅਲੱਗ ਥਲੱਗ ਹੀ ਰਹੇ ਸੀ। ਇਸ ਤਰ੍ਹਾਂ ਪੰਜਾਬ 'ਚ ਮੁਸਲਮਾਨਾਂ ਦੇ ਆਉਣ ਤੇ ਜਦ ਕਿ ਆਯੋਧਨ, ਮੁਲਤਾਨ ਆਦਿ ਇਲਾਕੇ ਮੁਸਲਿਮ ਜਾਤ ਦੇ ਗੜ੍ਹ ਬਣ ਚੁੱਕੇ ਸਨ ਤੇ ਲਾਹੌਰ ਵੀ ਕੁਝ ਸਮੇਂ ਵਾਸਤੇ ਮਹਿਮੂਦਪੁਰੇ ਬਣ ਗਿਆ ਸੀ ਤੇ ਪੰਜਾਬ ਦੇ ਜੱਟ ਵੀ ਉਹਨਾਂ ਦੇ ਸਾਹਮਣੇ ਝੁਕ ਗਏ ਸਨ, ਤਾਂ ਧਾਨਕ ਜਾਤ ਦਾ ਰੋਹਬ ਦਾਬ ਕਾਇਮ ਰੱਖਣਾ ਕੋਈ ਸੌਖੀ ਗੱਲ ਨਹੀਂ ਸੀ, ਕਿਉਂਕਿ ਉਹਨਾਂ ਵਿੱਚੋਂ ਵੀ ਕਾਫੀ ਲੋਕ ਮੁਸੱਲੀ ਬਣ ਕੇ ਇਸਲਾਮ ਕਬੂਲ ਕਰ ਚੁੱਕੇ ਸੀ। ਪਰ ਫਿਰ ਵੀ ਬਹੁ ਗਿਣਤੀ ਦੇ ਆਜ਼ਾਦ ਪ੍ਰੇਮੀ ਤੇ ਹਠੀਏ ਧਾਨਕਾਂ ਵੱਲੋਂ ਕਿਸੇ ਸ਼ੁਭ ਸਮੇਂ ਦੀ ਉਡੀਕ ਬੜੀ ਤੀਬਰਤਾ ਨਾਲ ਹੋਣ ਲੱਗੀ।
ਤਾਂ ਹੁਣ ਭਾਰਤ ਵਿੱਚ ਸੁਲਤਾਨ ਅਲਾਉਦੀਨ ਖਿਲਜੀ ਤੇ ਮੁਗਲ ਬਾਦਸ਼ਾਹ ਅਕਬਰ ਦੋਵੇਂ ਸੁਧਾਰਕ ਹੋਣ ਦੇ ਨਾਲ ਅੱਵਲ ਦਰਜੇ ਦੇ ਸੁਲ੍ਹਾ ਕੁਲ ਬਾਦਸ਼ਾਹ ਮੰਨੇ ਗਏ, ਜਿਨ੍ਹਾਂ ਦੀ ਨਿਗਾਹ 'ਚ ਹਿੰਦੂ ਤੇ ਮੁਸਲਮਾਨ ਇੱਕ ਬਰਾਬਰ ਸਨ। ਇਸੇ ਕਾਰਨ ਉਹ ਬਹੁਤੇ ਇਨਸਾਫ ਪਸੰਦ ਹੋਣ ਕਰਕੇ ਪੈਗੰਬਰੀ ਦਾ ਦਾਅਵਾ ਵੀ ਕਰਨ ਲੱਗ ਪਏ ਸੀ। ਸੁਲਤਾਨ ਅਲਾਉਦੀਨ ਖਿਲਜੀ ਨੇ ਬੜੀ ਦਲੇਰੀ ਕਰਕੇ ਇੱਕ ਸਰਬ ਸਾਂਝੇ ਹਿੰਦੂ ਮੁਸਲਮ ਸਮਾਜ ਦਾ ਮੁੱਢ ਬੰਨ੍ਹ ਕੇ ਇੱਕ ਨਵੀਂ ਸੰਪਰਦਾ ਚਲਾਈ ਤੇ ਮੁਗਲ ਬਾਦਸ਼ਾਹ ਅਕਬਰ ਨੇ ਇੱਕ ਹੋਰ ਨਵਾਂ ਦੀਨ ਇਲਾਹੀ ਚਲਾਇਆ, ਜਿਨ੍ਹਾਂ 'ਚ ਇਸਲਾਮੀ ਅਸੂਲਾਂ ਦੀ ਪਰਵਾਹ ਨਹੀਂ ਸੀ ਕੀਤੀ ਜਾਂਦੀ ਤੇ ਹਿੰਦੂ ਮੁਸਲਮਾਨਾਂ ਨੂੰ ਇੱਕੋ ਨਜ਼ਰ ਨਾਲ ਦੇਖਿਆ ਜਾਂਦਾ ਸੀ। ਧਾਨਕ ਲੋਕਾਂ ਨੂੰ ਇਹਨਾਂ ਬਾਦਸ਼ਾਹੀ ਸੰਪਰਦਾਵਾਂ ਦੇ ਮੇਲ ਜੋਲ ਨਾਲ ਕੁਝ ਸੁੱਖ ਦਾ ਸਾਹ ਮਿਲਣਾ ਇੱਕ ਕੁਦਰਤੀ ਗੱਲ ਸੀ, ਕਿਉਂਕਿ ਇਹਨਾਂ ਸੰਪਰਦਾਵਾਂ ਦਾ ਉਥਾਨ ਹੋਣ ਤੇ ਪੁਰਾਣੇ ਬ੍ਰਾਹਮਣੀ ਜਾਂ ਰਾਜਪੂਤੀ ਕਾਲ ਦੇ ਕੋਝੇ ਜਾਤੀ ਬੰਧਨ, ਜਿਨ੍ਹਾਂ ਕਾਰਨ ਹਿੰਦੁਸਤਾਨ ਦੀ ਇੰਨੀ ਗਿਰਾਵਟ ਹੋਈ ਸੀ, ਕਾਫੀ ਹੱਦ ਤੱਕ ਢਿੱਲੇ ਪੈ ਚੁੱਕੇ ਸਨ ਤੇ ਹਿੰਦੂ ਮੁਸਲਮਾਨਾਂ ਦੇ ਪਰਸਪਰ ਬਿਨਾਂ ਕਿਸੇ ਜਾਤੀ ਰੋਕ ਟੋਕ ਦੇ ਖੁੱਲ੍ਹੇ ਵਿਆਹ ਵੀ ਹੋਣ ਲੱਗ ਪਏ। ਪੁਰਾਤਨ ਫਾਰਸੀ ਤਵਾਰੀਖਾਂ ਦੇ ਅਨੁਸਾਰ ਕਹਿੰਦੇ ਕਹਾਉਂਦੇ ਮੁਸਲਮਾਨ ਆਪਣੀਆਂ ਕੁੜੀਆਂ ਨੂੰ ਤੇ ਉੱਚੀਆਂ ਜਾਤਾਂ ਦੇ ਹਿੰਦੂ ਆਪਣੀਆਂ ਕੁੜੀਆਂ ਹਿੰਦੂਆਂ ਮੁਸਲਮਾਨਾਂ ਨੂੰ ਬਕਾਇਦਾ ਵਿਆਹ ਦਿੰਦੇ ਸੀ ਤੇ ਉਹਨਾਂ ਲੜਕੀਆਂ ਦੀ ਸੰਤਾਨ ਹਿੰਦੂਆਂ ਦੇ ਘਰ ਹਿੰਦੂ ਤੇ ਮੁਸਲਮਾਨਾਂ ਦੇ ਘਰ ਮੁਸਲਮਾਨ ਮੰਨੀ ਜਾਂਦੀ ਸੀ ਤੇ ਵਿਵਾਹਿਤ ਲੜਕੀਆਂ ਦੀ ਜਾਤ ਉਹ ਹੁੰਦੀ ਸੀ ਜੋ ਉਹਨਾਂ ਦੇ ਪਤੀਆਂ ਦੀ ਹੁੰਦੀ ਸੀ ਤੇ ਹਿੰਦੂ ਮੁਸਲਮ ਸਮਾਜ 'ਚ ਉਹਨਾਂ ਬਾਰੇ ਕੋਈ ਛੂਆਛਾਤ ਜਾਂ ਵਖਰੇਵੇਂ ਦਾ ਵਰਤਾਓ ਨਹੀਂ ਸੀ ਕੀਤਾ ਜਾਂਦਾ। ਹਿੰਦੂ ਮੁਸਲਮਾਨਾਂ ਦੀ ਇਹ ਜਾਤੀ ਏਕਤਾ 12ਵੀਂ 13ਵੀਂ ਸਦੀ ਤੋਂ 16ਵੀਂ ਸਦੀ ਤੱਕ ਬਕਾਇਦਾ ਇੱਕ ਰਸ ਕਾਇਮ ਰਹੀ। ਫਿਰ ਮੁਗਲ ਬਾਦਸ਼ਾਹ ਜਹਾਂਗੀਰ ਤੇ ਸ਼ਾਹਜਹਾਨ ਦੇ ਕੱਟੜਪੁਣੇ ਕਰਕੇ ਇਹ ਜਾਤੀ ਮੇਲ ਮਿਲਾਪ ਇਸਲਾਮੀ ਸ਼ਰ੍ਹਾ ਆਇਨ ਦੇ ਸਖਤ ਵਖੇਵੇਂ ਜਿਹੜੇ ਹੋਏ, ਇਹਨਾਂ ਦੇ ਕਾਰਨ ਹਮੇਸ਼ਾ ਲਈ ਖਤਮ ਹੋ ਗਿਆ। ਹੁਣ ਸੁਲੇਮਾਨ ਅਲਾਉਦੀਨ ਦੇ ਸਮਾਜਿਕ ਸੁਧਾਰਾਂ ਦੇ ਨਤੀਜੇ ਵਜੋਂ ਪੰਜਾਬ ਦੇ ਖੱਤਰੀ, ਜੋ ਕਿ ਸ਼ਾਇਦ ਪਹਿਲਾਂ ਪਹਿਲ ਇੱਕੋ ਵੈਸ਼ ਵੰਸ਼ ਦੇ ਪਰੰਪਰਾਗਤ ਅਨੁਯਾਈ ਸਨ, ਇਹ ਪਹਿਲਾਂ ਸਰੀਹਣ ਤੇ ਬਵੰਜਾਹੀ ਨਾਂ ਹੇਠ ਦੋ ਜਾਤਾਂ 'ਚ ਵੰਡੇ ਗਏ ਤੇ ਫੇਰ ਸਰਹੀਣ ਖੱਤਰੀਆਂ ਵਿੱਚੋਂ ਬੇਦੀ, ਤਰੇਹਣ, ਭੁੱਲੇ ਤੇ ਸੋਢੀ ਔਰ ਬਵੰਜਾਹੀ ਖੱਤਰੀਆਂ ਵਿੱਚੋਂ ਖੰਨੇ, ਕਪੂਰ, ਚੋਪੜੇ, ਤਲਵਾੜ, ਮੱਟਨ, ਸਹਿਗਲ, ਵਿੱਜ, ਮਹਿੰਦਰੂ, ਇਹ ਅਨੇਕਾਂ ਉਪਜਾਤਾਂ ਮਤਲਬ ਜਾਤ ਜਨਾਤਾਂ ਜਾਤ ਸਨਾਤਾਂ 'ਚ ਵੰਡੇ ਗਏ। ਇੱਦਾਂ ਹੀ ਧਾਨਕ ਜਾਤੀ ਵਿੱਚ ਵੀ 18 ਕਿਸਮ ਦੇ ਗੋਤ ਉਪਗੋਤ, ਜਿਨ੍ਹਾਂ 'ਚੋਂ ਸਰਹੋਤੇ, ਗਿੱਲ, ਭਾਈ, ਖੋਖਰ, ਗੱਖੜ, ਮੱਟੂ, ਖਾਰੂ, ਕਲਿਆਣ, ਲੱਦੜ, ਛਿੰਦੂ, ਸਿੰਧੂ, ਛੱਪਰ, ਬੰਦ, ਨਈਅਰ, ਉਟਵਾਲ, ਕੰਧਾਰੀ, ਹਾਂਸੀ, ਖੋਸਰ, ਧਾਰੀਵਾਲ ਇਹ ਸ਼ਾਮਲ ਆ। ਇਹ ਪ੍ਰਮੁੱਖ ਮੰਨੇ ਗਏ, ਮਤਲਬ ਕਿ ਹੋਰ ਵੀ ਬਹੁਤ ਨੇ। ਸੁਲਤਾਨ ਅਲਾਉਦੀਨ ਤੋਂ ਮੁਗਲ ਬਾਦਸ਼ਾਹ ਅਕਬਰ ਦੇ ਸਮੇਂ ਤੱਕ ਬਹੁ ਗਿਣਤੀ ਦੇ ਧਾਨਕ ਸ਼ਾਹੀ ਫੌਜ, ਦਰਬਾਰੀ ਮੀਰ ਸ਼ਿਕਾਰ ਜਾਂ ਹੋਰ ਖਾਸ ਰਾਜ ਪ੍ਰਬੰਧਕੀ ਅਮਲਿਆਂ 'ਚ ਉੱਚੇ ਨੀਵੇਂ ਅਹੁਦਿਆਂ ਤੇ ਉੱਤੇ ਤੈਨਾਤ ਹੁੰਦੇ ਰਹੇ।
ਜਿਨ੍ਹਾਂ ਬਾਰੇ ਕੁਝ ਰਵਾਇਤੀ ਰਿਕਾਰਡ ਧਾਨਕ ਜਾਤ ਦੇ ਇਹਨਾਂ ਗੋਤਾਂ ਤੇ ਉਪਗੋਤਾਂ ਦੀ ਖਾਨਦਾਨੀ ਖੋਜ ਕਰਨ ਤੇ ਮਿਲਦੇ ਆ। ਔਰ ਇਹੋ ਤਾਰੀਖੀ ਹਾਲ ਮਤਲਬ ਕਿ ਇਸ ਵੀਰ ਜਾਤੀ ਦਾ ਸਿੱਖ ਗੁਰੂ ਸਾਹਿਬਾਨ ਤੇ ਉਦੋਂ 12 ਮਿਸਲਾਂ ਤੇ ਸਿੱਖ ਰਾਜ ਦੇ ਸਮੇਂ ਤੱਕ ਬਕਾਇਦਾ ਇਹ ਪ੍ਰਚਲਿਤ ਰਿਹਾ। ਹੁਣ ਰਾਜਪੂਤਾਂ ਤੋਂ ਰੰਗੜ ਤੇ ਰੰਘਰੇਟੇ। ਹੁਣ ਇੱਥੇ ਰੰਘਰੇਟਾ ਸ਼ਬਦ ਦੀ ਉਪਜ ਇਹ ਵੀ ਦੱਸਣੀ ਜ਼ਰੂਰੀ ਹੈ। ਰੰਗਟ ਪੰਜਾਬ ਤੇ ਹਿੰਦੂ ਤੇ ਮੁਸਲਮਾਨ ਰਾਜਪੂਤਾਂ ਦੀ ਜਾਤੀ ਅੱਲ ਹੈ ਰੰਗਟ, ਪਰ ਫੇਰ ਵੀ ਇਹ ਲਫ਼ਜ਼ ਵਧੇਰੇ ਮੁਸਲਮਾਨ ਰਾਜਪੂਤਾਂ ਬਾਰੇ ਵਰਤਿਆ ਜਾਂਦਾ। ਪੰਜਾਬ ਦੇ ਖੋਖਰ ਤੇ ਗੱਖੜ ਰਾਜਪੂਤ ਮੁਸਲਮਾਨ ਬਣਨ ਦੇ ਬਾਵਜੂਦ ਵੀ ਆਪਣਾ ਕੁਰਸੀਨਾਮਾ ਅਗਨੀਕੁਲ ਰਾਜਪੂਤ ਛੱਤਰੀਆਂ ਨਾਲ ਮੇਲਦੇ ਆ। ਤਾਂ ਇਹਦੇ ਬਾਵਜੂਦ ਕਹਿ ਲਈਏ ਵੀ ਆਪਣੇ ਸੁਭਾਅ ਤੇ ਲਿਹਾਜ਼ ਨਾਲ ਵੀ, ਜਿਵੇਂ ਕਿ ਜੰਗੀ ਕੌਮਾਂ ਦਾ ਆਮ ਰਿਵਾਜ ਹੈ, ਆਪਣੇ ਰਾਜਪੂਤ ਜਾਤੀ ਅਕੜੇਵੇਂ ਜਾਂ ਰੰਗੜਪੁਣੇ ਦੇ ਕਾਰਨ ਸੁਭਾਅ ਦੇ ਰੁੱਖੇ ਹੁੰਦੇ। ਇਸ ਲਈ ਪੱਛਮੀ ਪੰਜਾਬ ਦੇ ਸੱਭਿਆਚਾਰ ਸਾਂਚੇ 'ਚ ਢਲ ਕੇ ਖੋਖਰ ਰਾਜਪੂਤਾਂ, ਖਾਸ ਕਰਕੇ ਮੁਸਲਮਾਨ ਰਾਜਪੂਤਾਂ ਦੀ ਰੰਗੜ ਸੰਗਿਆ ਸਿੱਧ ਹੋ ਗਈ, ਰੰਗੜ ਵੱਜਣ ਲੱਗ ਪਏ। ਉਹਨਾਂ ਹੀ ਰੰਗੜ ਰਾਜਪੂਤਾਂ ਦੇ ਬੇਟੇ ਹੋਣ ਕਰਕੇ ਉਹਨਾਂ ਦੇ ਪੁੱਤਰ ਸਾਰੇ ਰੰਗਰੇਟੇ, ਮਤਲਬ ਕਿ ਰੰਗੜਾਂ ਦੇ ਬੇਟੇ ਅਖਵਾਏ। ਪਿੱਛੋਂ ਪੰਜਾਬ ਦੇ ਮਜ਼੍ਹਬੀ ਸਿੱਖ ਉਹਨਾਂ ਦੀ ਰੀਸੋ ਰੀਸ, ਜੋ ਕਿ ਖੋਖਰ ਅਤੇ ਗੱਖੜ ਰਾਜਪੂਤਾਂ ਨਾਲ ਲਹੂ ਮਾਸ ਦਾ ਸੰਬੰਧ ਰੱਖਦੇ ਸੀ, ਇਸ ਲਈ ਉਹ ਵੀ ਰੰਗਰੇਟੇ ਨਾਂ ਨਾਲੇ ਮਸ਼ਹੂਰ ਹੋਏ। ਪੰਜਾਬ ਦੇ ਮਜ਼੍ਹਬੀ ਸਿੱਖ ਇਸੇ ਰਾਜਪੂਤੀ ਉਪਜ ਨਿਪਜ ਦੇ ਰੰਗਰੇਟੇ ਅਖਵਾਉਣਾ ਆਪਣੇ ਲਈ ਬੜੇ ਫਖਰ ਦੀ ਗੱਲ ਸਮਝਦੇ ਆ। ਔਰ ਉਹ ਇਸੇ ਕਰਕੇ ਇਹਨਾਂ ਦੇ ਬਜ਼ੁਰਗ ਪੰਜਾਬ ਦੇ ਰਾਜਵੰਸ਼ੀ ਖੋਖਰ ਜਾਂ ਗੱਖੜ ਰਾਜਪੂਤ ਸੀਗੇ, ਜਿਨ੍ਹਾਂ ਤੋਂ ਉਹਨਾਂ ਦਾ ਮੁੱਢ ਤੁਰਿਆ ਮੰਨਿਆ ਜਾਂਦਾ। ਧਾਨਕ, ਚੂੜੇ ਤੇ ਰੰਗਰੇਟੇ। ਇੱਥੇ ਇੱਕ ਇਹ ਆਪ ਹੁਦਰਾ ਜਾਤੀ ਭਿੰਨ ਭੇਦ ਵੀ ਖੋਲ੍ਹ ਦੇਣਾ ਯੋਗ ਹੈ ਕਿ ਖੋਖਰ ਜਾਤ ਦੇ ਧਾਨਕ, ਜਿਨ੍ਹਾਂ ਨੇ ਮਹਾਭਾਰਤ ਕਾਲ ਤੋਂ ਬਾਅਦ ਪੱਛਮੀ ਪੰਜਾਬ ਉੱਤੇ ਕਬਜ਼ਾ ਕਰ ਲਿਆ ਸੀ ਤੇ ਹਕੂਮਤ ਕੀਤੀ, ਜਿੰਨਾ ਚਿਰ ਇਸ ਦੇਸ਼ ਵਿੱਚ ਰਾਜ ਭਾਗ ਦੇ ਮਾਲਕ ਬਣੇ ਰਹੇ, ਓਨਾ ਚਿਰ ਉਹਨਾਂ ਦੀ ਗਿਣਤੀ ਰਾਜਪੂਤਾਂ ਵਾਂਗ ਹੁੰਦੀ ਰਹੀ। ਪਰ ਫੇਰ ਜਦ ਰਾਜ ਭਾਗ ਦੀ ਵਾਗਡੋਰ ਹੱਥੋਂ ਨਿਕਲੀ ਤਾਂ ਮੁੜ ਉਹੀ ਧਾਨਕ ਦੇ ਧਾਨਕੇ ਬਣ ਬੈਠੇ। ਤੇ ਉਹਨਾਂ ਵਿੱਚੋਂ ਜਿਨ੍ਹਾਂ ਨੇ ਆਪਣੇ ਆਦਰਸ਼ ਨੂੰ ਪਿੱਠ ਦੇ ਕੇ ਪੇਟ ਪੂਰਤੀ ਵਾਸਤੇ ਕਿਸੇ ਮਜਬੂਰੀ ਕਾਰਨ ਨੀਵੇਂ ਕੰਮ ਧੰਦੇ, ਕੱਖਾਂ ਕਾਨਿਆਂ ਦਾ ਚੂੜਾ ਚੋਟੀ ਬੰਨ੍ਹ ਕੇ ਗਲੀਆਂ ਦੀ ਸਫਾਈ, ਝਾੜੂ ਬੁਹਾਰੀ, ਇਹ ਕੰਮ ਅਪਣਾ ਲਏ, ਜਿਨ੍ਹਾਂ ਨੇ ਇਹ ਕੰਮ ਅਪਣਾਏ ਉਹ ਚੂੜੇ ਅਖਵਾਏ। ਤੇ ਇਸ ਹਾਲਤ ਦੇ ਵਿੱਚ ਕਹਿ ਲਈਏ ਵੀ ਚੂੜਾ ਯਾਨੀ ਕਿ ਨਾਇਕ ਔਰ ਸਰਦਾਰ, ਇਸ ਸ਼ਬਦ ਦੇ ਅਸਲ ਅਰਥ ਹੀ ਬਦਲ ਗਏ।
ਇਹ ਠੀਕ ਉਹੀ ਗੱਲ ਹੋਈ ਜਿਵੇਂ ਪੁਰਾਣੇ ਪੰਜਾਬ ਦੇ ਗਣਰਾਜਾਂ ਦੀ ਦਰਬਾਰੀ ਨਾਚੀ ਗਣਿਕਾ ਇੱਕ ਸਧਾਰਨ ਕਸਬੀ ਵੇਸਵਾ ਮੰਨੀ ਗਈ ਤੇ ਨਾਇਕ ਸਰਦਾਰ ਛੋਟੇ ਦਰਜੇ ਦਾ ਸਿਪਾਹੀ ਤੇ ਜਮਾਂਦਾਰ ਫੌਜੀ ਸਰਦਾਰ ਪਿੱਛੋਂ ਆ ਕੇ ਦਰੋਗਾ ਸਿਪਾਹੀ ਬਣ ਗਿਆ। ਇਹਨਾਂ ਧਾਨਕਾਂ ਨੇ ਗਰੀਬੀ ਹੋਣ ਦੇ ਬਾਵਜੂਦ ਵੀ ਆਪਣੀ ਉਹੀ ਰਾਜਪੂਤ ਰੰਗੜਪੁਣੇ ਦੀ ਅਣਖ ਕਾਇਮ ਰੱਖੀ ਤੇ ਦਲੇਰੀ ਨਾਲ ਸਿਪਾਹੀਆਨਾ ਫਰਜ਼ਾਂ ਨੂੰ ਅਪਣਾਇਆ ਔਰ ਉਹ ਰੰਗੜਾਂ ਰਾਜਪੂਤਾਂ ਦੇ ਪੁੱਤ ਹੋਣ ਕਰਕੇ ਰੰਗਰੇਟੇ ਅਖਵਾਏ। ਇਸੇ ਕਾਰਨ ਰੰਗਰੇਟਾ ਜਾਤ ਦੇ ਲੋਕ ਸ਼ੁਰੂ ਤੋਂ ਹੀ ਆਜ਼ਾਦੀ ਪਸੰਦ ਹੋਣ ਕਰਕੇ ਚੂੜਿਆਂ ਤੇ ਹੋਰ ਧਾਨਕਾਂ ਦੀ ਨਿਸਬਤ ਬਹੁਤੇ ਉੱਚੀ ਕੁਲ ਦੇ ਨੇ ਤੇ ਉਹਨਾਂ ਦੇ ਮੁਕਾਬਲੇ ਤੇ ਚੂੜੇ ਅਤੇ ਸਧਾਰਨ ਧਾਨਕ ਜਿਨ੍ਹਾਂ ਨੇ ਨੀਵੇਂ ਕਿੱਤੇ ਅਪਣਾਏ, ਇਹ ਹਮੇਸ਼ਾ ਲਈ ਨੀਵੇਂ ਹੀ ਮੰਨੇ ਗਏ ਹੈ, ਇਹ ਵੀ ਉੱਚ ਜਾਤੀ ਦੇ। ਇਸੇ ਕਾਰਨ ਸਧਾਰਨ ਧਾਨਕ ਤੇ ਚੂੜੇ ਮਿਸਟਰ ਡੈਂਜਲ ਇਬਟਸਨ ਇਹਦੇ ਅਨੁਸਾਰ ਆਪਣੇ ਵੱਖਰੇ ਪੇਸ਼ੇ ਕਾਰਨ ਵੱਖਰਾ ਪੀਰ ਲਾਲ ਬੇਗ ਨੂੰ ਮੰਨਣ ਲੱਗ ਪਏ, ਜਿਹਦੇ ਕਾਰਨ ਲਾਲ ਬੇਗੀ ਇਹ ਕਹੇ ਜਾਂਦੇ ਇਹਨਾਂ ਨੂੰ ਲਾਲ ਬੇਗੀ। ਪਰ ਉਹਨਾਂ ਦੇ ਮੁਕਾਬਲੇ ਤੇ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਨਾਨਕ ਦਸ਼ਮੇਸ਼ ਤੋਂ ਸਿਵਾਏ ਹੋਰ ਕਿਸੇ ਗੁਰਪੀਰ ਨੂੰ ਨਹੀਂ ਮੰਨਦੇ। ਕਈ ਧਾਨਕ ਤੇ ਚੂੜੇ ਜੋ ਭਾਰਤ 'ਚ ਮੁਸਲਮਾਨਾਂ ਦੀ ਆਓ ਆਈ ਸਮੇਂ ਢੇਰ ਚਿਰ ਪਹਿਲਾਂ ਹੀ ਕਿਸੇ ਕਾਰਨ ਮੁਸਲਮਾਨ ਬਣ ਗਏ ਸੀ, ਉਹ ਹਲਾਲਖੋਰ, ਦੀਨਦਾਰ, ਖਾਕ ਰੋਬ ਜਾਂ ਮੁਸੱਲੀ ਨਾਮਾਂ ਨਾਲ ਮਸ਼ਹੂਰ ਹੋਏ। ਉਹ ਠੀਕ ਓਕਣੇ ਹੀ ਜਿੱਕਣ ਕਿ ਕਸ਼ਮੀਰ ਦੇ ਖੱਤਰੀਆਂ ਤੋਂ ਬਣੇ ਮੁਸਲਮਾਨ ਖੱਖੇ ਤੇ ਬ੍ਰਾਹਮਣਾਂ ਤੋਂ ਬਣੇ ਮੁਸਲਮਾਨ ਬੱਬੇ ਕਹੇ ਜਾਂਦੇ। ਔਰ ਮੁਸਲਮਾਨ ਉਹਨਾਂ ਸਧਾਰਨ ਧਾਨਕਾਂ ਜਾਂ ਚੂੜਿਆਂ ਨੂੰ ਕਿਸੇ ਹੀਲੇ ਆਪਣੇ ਦੀਨ ਇਸਲਾਮ 'ਚ ਪੂਰੀ ਤਰ੍ਹਾਂ ਜਜ਼ਬ ਨਹੀਂ ਕਰ ਸਕੇ। ਹੁਣ ਸਿੱਖਾਂ ਦੇ ਨਾਲ ਰੰਗਰੇਟਿਆਂ ਦਾ ਪੰਥ ਦੇ ਨਾਲ ਕੀ ਸੰਬੰਧ ਹੈ, ਇਹ ਵੀ ਦੱਸਦੇ ਹਾਂ ਤੁਹਾਨੂੰ। ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਦਾ ਸਮਾਂ 1469 ਤੋਂ ਲੈ ਕੇ 1539 ਈਸਵੀ ਤੱਕ ਹੈ, ਧਾਨਕ ਅਥਵਾ ਰੰਗਰੇਟਾ ਜਾਤ ਦਾ ਜ਼ਿਕਰ ਆਪਣੀ ਬਾਣੀ ਵਿੱਚ ਇਹਨਾਂ ਸ਼ਬਦਾਂ ਰਾਹੀਂ ਕੀਤਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਂਕੈ ਸਦਾ ਬਿਆਲ। ਕੂੜ ਛੁਰਾ ਮੁੱਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਹਉ ਬਿਗੜੈ ਰੂਪ ਕਹਾ ਬਿਕਰਾਲ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਇਹਾ ਆਸ ਇਹੋ ਆਧਾਰ। ਰਹਾਉ। ਮੁਖ ਨਿੰਦਾ ਆਖਾ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸਹਿ ਚੰਡਾਲ, ਧਾਨਕ ਰੂਪ ਰਹਾ ਕਰਤਾਰ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ। ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਉ ਮੋਹ ਦੇਸਾ ਦੁਸ਼ਟ ਚੋਰ। ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਆਉਂਦਾ ਧਾਨਕ ਦਾ ਜ਼ਿਕਰ। ਤਾਂ ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਧਾਨਕ ਰੂਪ ਦਾ ਉਹੀ ਚਰਿੱਤਰ ਚਿਤਰਨ ਕਰਕੇ ਦੱਸਿਆ ਜੋ ਕਿ ਭਗਵਾਨ ਮੰਨੂ ਨੇ ਮਨੂ ਸਮ੍ਰਿਤੀ ਦੇ 10ਵੇਂ ਅਧਿਆਏ ਦੇ 52 ਤੇ 54ਵੇਂ ਸ਼ਲੋਕ 'ਚ ਸਪਸ਼ਟ ਰੂਪ 'ਚ ਉਲੀਕਿਆ।
ਉਹ ਇਹ ਹੈ ਕਿ ਧਾਨਕ ਚੰਡਾਲ ਤੇ ਸਬਪੱਚ ਗਿੱਦੜਮਾਰ, ਮਤਲਬ ਕਿ ਸਾਂਸੀ, ਇਹ ਪਿੰਡੋਂ ਬਾਹਰ ਰਹਿਣ, ਟੁੱਟੇ ਫੁੱਟੇ ਭਾਂਡਿਆਂ 'ਚ ਖਾਣ ਪੀਣ ਤੇ ਗਧੇ ਤੇ ਸ਼ਿਕਾਰ ਕੁੱਤੇ ਪੈੜੀਆਂ ਉਹਨਾਂ ਦਾ ਮਾਲ ਧਨ ਹੋਣ ਕਾਰਨ ਤੇ ਪਰਾਏ ਘਰਾਂ 'ਚ ਰਾਤੀ ਪਾੜ ਲਾਉਣਾ, ਕਾਮਕ੍ਰੋਧ ਚੰਡਾਲਾਂ ਦਾ ਸੰਗੀ ਸਾਥੀ ਹੋਣਾ, ਮਲੂਕਾਂ ਦੇ ਭੇਸ 'ਚ ਫਾਹੀਆਂ ਲੈ ਕੇ ਅਣਜਾਣ ਲੋਕਾਂ ਨੂੰ ਫਾਹ ਦੇ ਕੇ ਮਾਰਨਾ ਤੇ ਲੁੱਟਮਾਰ ਕਰਨੀ ਤੇ ਰਾਤੀ ਪਿੰਡਾਂ ਅਤੇ ਨਗਰਾਂ 'ਚ ਲੁਕ ਛੁਪ ਕੇ ਫਿਰਨਾ, ਇਹ ਕੁਕਿਰਤ ਕਰਮ ਉਹਨਾਂ ਦੇ ਜੀਵਨ ਦੇ ਅੰਗ ਸੀਗੇ। ਭਾਵੇਂ ਇਸ ਸ਼ਬਦ ਵਿੱਚ ਧਾਨਕ ਰੂਪ ਕਰਤਾਰ ਦਾ ਚਿੱਤਰ ਚਿੱਤਰ ਕੇ ਗੁਰੂ ਜੀ ਨੇ ਮਨੁੱਖੀ ਜੀਵਨ ਦੇ ਗੂੜ੍ਹ ਰਹੱਸ ਨੂੰ ਵੀ ਚੰਗੀ ਤਰ੍ਹਾਂ ਖੋਲ੍ਹਿਆ, ਪਰ ਫੇਰ ਵੀ ਜਨਮ ਸਾਖੀ ਗੁਰੂ ਨਾਨਕ ਭਾਈ ਬਾਲਾ ਜੀ ਦੇ ਅਨੁਸਾਰ ਗੁਰੂ ਨਾਨਕ ਸਾਹਿਬ ਨੇ ਨਵਾਂ ਨਗਰ ਕਰਤਾਰਪੁਰ ਵਸਾ ਕੇ ਜਦ ਗੁਰੂ ਸਿੱਖੀ ਨੂੰ ਪਰਖਿਆ ਸੀ ਤਾਂ ਇਹੋ ਡਰ ਪਾਉਣਾ ਧਾਨਕ ਰੂਪ ਧਾਰਨ ਕੀਤਾ ਸੀ। ਗੁਰੂ ਨਾਨਕ ਦਾ ਇਹ ਰੂਪ ਦੇਖ ਕੇ ਹੋਰ ਸਿੱਖ ਤਾਂ ਸਭ ਡਰਦੇ ਮਾਰੇ ਭੱਜ ਗਏ ਸੀ, ਕੇਵਲ ਭਾਈ ਲਹਿਣਾ ਗੁਰੂ ਅੰਗਦ ਹੀ ਸਾਬਤ ਕਦਮ ਰਿਹਾ ਸੀ, ਜਿਹਦੇ ਕਰਕੇ ਗੁਰੂ ਸਾਹਿਬ ਨੇ ਉਸ ਨੂੰ ਆਪਣੀ ਥਾਵੇਂ ਦੂਜਾ ਗੁਰੂ ਥਾਪ ਕੇ ਗੁਰਗੱਦੀ ਪ੍ਰਦਾਨ ਕੀਤੀ ਸੀ। ਇੱਥੇ ਹੀ ਬਸ ਨਹੀਂ, ਗੁਰੂ ਨਾਨਕ ਸਾਹਿਬ ਨੇ ਧਾਨਕ ਰੂਪ ਨੂੰ ਅਪਣਾ ਕੇ ਇਸ ਖਾਨਦਾਨ ਦਾ ਨਾਂ ਉੱਚਾ ਕੀਤਾ, ਸਗੋਂ ਆਪਣੇ ਜੀਵਨ ਦੀਆਂ ਪ੍ਰਦੇਸ਼ ਫੇਰੀਆਂ ਰੂਪ ਚਾਰ ਉਦਾਸੀਆਂ 'ਚ ਉਹਨਾਂ ਨੇ ਇਸੇ ਨੀਚੋ ਊਚ ਕਰੇ ਮੇਰਾ ਗੋਬਿੰਦ ਦੀ ਉੱਚੀ ਸੁੱਚੀ ਭਾਵਨਾ ਦੇ ਅਧੀਨ ਤੁਲੰਬਾ ਮੁਲਤਾਨ ਦੇ ਸੱਜਣ ਠੱਗ, ਉੱਤਰੀ ਭਾਰਤ ਦੇ ਕੌਡੇ ਰਾਖਸ਼ ਦੇਵਲੂਤ ਔਰ ਇਸੇ ਖਾਨਦਾਨ ਦੇ ਅਨੇਕ ਭੁੱਲੇ ਭਟਕੇ ਜੀਵਾਂ ਨੂੰ ਆਪਣੇ ਲੜ ਲਾ ਕੇ ਉਧਾਰਿਆ ਤੇ ਮਾਨਸ ਤੋਂ ਦੇਵਤੇ ਬਣਾਇਆ। ਨਾ ਕੇਵਲ ਇਹੋ ਠੱਗ ਰਾਖਸ਼ੀ, ਸਗੋਂ ਇਸੇ ਤਰ੍ਹਾਂ ਅਨੇਕਾਂ ਹੋਰ ਦੱਖਣੀ ਭਾਰਤ ਦੇ ਫਾਂਸੀਗਰ ਜਾਂ ਫੰਦੇ ਵਾਲੇ ਇਹ ਆਦਮੀ ਜਿਹੜੇ ਕਿ ਬੜੇ ਰਹੱਸਮਈ ਢੰਗ ਨਾਲ ਭੁੱਲੇ ਭਟਕੇ ਰਾਹੀਆਂ ਨੂੰ ਰਾਹ ਜਾਂਦਿਆਂ ਘੇਰਦੇ ਤੇ ਗਲਾਂ 'ਚ ਰੁਮਾਲ ਸੁੱਟ ਕੇ ਅਜੀਬ ਢੰਗ ਨਾਲ ਫੰਦੇ ਦੇ ਕੇ ਮਾਰਦੇ ਸੀ। ਫਿਰ ਉਹਨਾਂ ਮਜਲੂਮਾਂ ਦਾ ਸਾਰਾ ਧਨ ਮਾਲ ਲੁੱਟ ਕੇ ਆਪਣੇ ਗੁਜ਼ਾਰੇ ਤੋਰਦੇ ਸਨ। ਤੇ ਇਸ ਲਈ ਅਜਿਹੇ ਰਾਖਸ਼ ਰੂਪ ਠਗਵਾੜਿਆਂ ਦੀ ਉਸ ਸਮੇਂ ਸਾਡੇ ਦੇਸ਼ 'ਚ ਕਮੀ ਸੀ। ਪੰਜਾਬ 'ਚ ਮੁਲਤਾਨ ਤੋਂ ਲੈ ਕੇ ਦਿੱਲੀ ਤੇ ਦਿੱਲੀਓਂ ਲੈ ਕੇ ਉੱਤਰ ਪ੍ਰਦੇਸ਼ ਤੇ ਦੱਖਣੀ ਭਾਰਤ ਦਾ ਇਲਾਕਾ ਅਜਿਹੇ ਧਾਨਕ ਜਾਤੀ ਦੇ ਲੋਕਾਂ ਨਾਲ ਭਰਿਆ ਪਿਆ ਸੀ, ਜਿਸ ਕਾਰਨ ਉਸ ਸਮੇਂ ਇਕੱਲੇ ਦੁਕੱਲੇ ਰਾਹੀ ਰਾਹ ਨਹੀਂ ਤੁਰਦੇ ਸੀ, ਸਗੋਂ ਸੱਥ ਬੰਨ੍ਹ ਕੇ ਇਕੱਠੇ ਹੋ ਕੇ ਕਹਿ ਲਈਏ ਵੀ ਘਰੋਂ ਤੁਰਦੇ ਸੀਗੇ। ਅਜਿਹੇ ਬਦਅਮਨੀ ਦੇ ਜ਼ਮਾਨੇ 'ਚ ਗੁਰੂ ਨਾਨਕ ਨੇ ਸਾਰੀ ਧਾਨਕ ਜਾਤੀ ਨੂੰ ਆਪਣਾ ਰੂਹਾਨੀ ਸੰਦੇਸ਼ ਦੇ ਕੇ ਸਮੱਤੇ ਲਾਇਆ ਤੇ ਉੱਚੀਆਂ ਜਾਤਾਂ ਦਾ ਘਮੰਡ ਤੋੜਨ ਲਈ ਉਹਨਾਂ ਨੂੰ ਬੜੇ ਪਿਆਰ ਨਾਲ ਸਿੱਖ ਪੰਥ ਦੇ ਦਾਇਰੇ 'ਚ ਲਿਆਂਦਾ ਸੀ। ਸੋ ਇਸ ਹਾਲਤ ਵਿੱਚ ਧਾਨਕ ਜਾਤੀ ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਉੱਤੇ ਜਿੰਨਾ ਵੀ ਮਾਣ ਕਰੇ ਓਨਾ ਹੀ ਥੋੜ੍ਹਾ ਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧਾਨਕ ਜਾਤ ਦੀ ਸਦਭਾਵਨਾ ਨੂੰ ਮੁੱਖ ਰੱਖ ਕੇ ਉਹਨਾਂ ਦੀ ਪੁਰਾਣੀ ਰਹਿਤਲ ਸਚਿੱਤਰ ਰੂਪ 'ਚ ਅੱਖਾਂ ਅੱਗੇ ਰੱਖਦਿਆਂ ਹੋਇਆਂ ਜੋ ਅੰਮ੍ਰਿਤ ਬਚਨ ਫਰਮਾਏ, ਉਹਨਾਂ ਵਿੱਚੋਂ ਜਿਵੇਂ ਕਿ ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀਆ, ਜੇਹੀ ਸੁਰਤ ਤੇਹਾ ਤਿਨ ਰਾਹੋ, ਲੇਖਾ ਇੱਕੋ ਆਵੋ ਜਾਹੋ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਬਸ ਫਿਰ ਇਸੇ ਸਨੇਹ ਭਾਵਨਾ ਨਾਲ ਉਹਨਾਂ ਨੂੰ ਹਮੇਸ਼ਾ ਲਈ ਇਸ ਤਰ੍ਹਾਂ ਅਪਣਾਇਆ ਕਿ ਉਹ ਗੁਰੂ ਘਰ ਨਾਲੋਂ ਕਦੇ ਅਲੱਗ ਨਾ ਹੋਏ ਤੇ ਛਾਵਾਂ ਲੱਦੇ ਸਰਬਸਜ ਦਰਖਤ ਵਾਂਗੂ ਹਮੇਸ਼ਾ ਗੁਰੂ ਪੰਥ ਦੀ ਛਤਰ ਛਾਇਆ ਹੇਠ ਰਹੇ ਤੇ ਚਰਨ ਪੌਲ ਲੈ ਕੇ ਗੁਰੂ ਘਰ ਦੇ ਸੇਵਕ ਬਣੇ। ਸੋ ਇੱਦਾਂ ਕਹਿ ਲਈਏ ਬਣੇ ਸੀਗੇ ਸਿੱਖ ਜਿਹੜੇ ਧਾਨਕ ਜਾਤ ਦੇ ਸੀ। ਰੰਘਰੇਟੇ ਮਜ਼੍ਹਬੀ ਸਿੱਖ ਕਿਵੇਂ ਬਣੇ? ਗੁਰੂ ਨਾਨਕ ਸਾਹਿਬ ਦੇ ਸਿੱਖਾਂ 'ਚ ਸੱਜਣ ਠੱਗ, ਕੌਡੇ ਰਾਖਸ਼ ਇਹਨਾਂ ਦੇ ਵਾਂਗੂ ਨਾ ਕੇਵਲ ਧਾਨਕ ਹੀ ਸਗੋਂ ਹਿੰਦੂ ਮੁਸਲਮਾਨ ਇਹ ਹੋਰ ਕੌਮਾਂ ਦੇ ਲੋਕ ਵੀ ਸ਼ਾਮਲ ਸੀਗੇ। ਫਿਰ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਤੋਂ ਬਾਅਦ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰਮਤਿ ਦੇ ਪ੍ਰਚਾਰ ਰਾਹੀਂ 22 ਮੰਜੀਆਂ ਸਥਾਪਿਤ ਕੀਤੀਆਂ ਤਾਂ ਅੱਲਾ ਯਾਰ ਖਾਂ ਆਦਿ ਤੇ ਹੋਰ ਸਿੱਖਾਂ ਨੂੰ ਵੀ ਉਹਨਾਂ 'ਚ ਪ੍ਰਚਾਰਕ ਹੋਣ ਦਾ ਮਾਣ ਦਿੱਤਾ ਗਿਆ। ਫਿਰ ਇੱਕਣਾ ਹੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਤਾਂ ਇਹਨਾਂ ਨੇ ਸਰਬ ਸਾਂਝੇ ਕੌਮੀ ਅਸੂਲ ਦੇ ਪਾਲਣ ਕਰਦੇ ਰਹੇ। ਫਿਰ ਛੇਵੇਂ ਗੁਰੂ ਹਰਗੋਬਿੰਦ ਪਾਤਸ਼ਾਹ, ਸੱਤਵੇਂ ਗੁਰੂ ਹਰਰਾਏ ਸਾਹਿਬ, ਅੱਠਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਤੇ ਨੌਵੇਂ ਗੁਰੂ ਤੇਗ ਬਹਾਦਰ ਜੀ। ਇਹ ਹਿੰਦ ਦੀ ਚਾਦਰ ਨੇ ਤਾਂ ਇਸ ਪਾਸੇ ਹੋਰ ਵੀ ਫਰਾਖ ਦਿਲੀ ਤੋਂ ਕੰਮ ਲਿਆ। ਉਹਨਾਂ ਮੋਢੀ ਸਿੱਖਾਂ 'ਚ ਭਾਈ ਜੈਤਾ ਜੀ ਧਾਨਕ ਜਾਤੀ ਦੇ ਸਿੱਖ ਜੋ ਇਲਾਕਾ ਮਾਝਾ ਦੇ ਜੰਮਪਲ ਸਨ, ਆਪਣੇ ਪਰਿਵਾਰ ਸਮੇਤ ਸ਼ਾਮਲ ਹੋਏ। ਸਿੱਖ ਇਤਿਹਾਸ ਦੇ ਪੱਖ ਤੋਂ ਇਹ ਬਹੁਤੇ ਮਸ਼ਹੂਰ ਪਹਿਲੇ ਮਜ਼੍ਹਬੀ ਸਿੱਖ ਸੀਗੇ ਭਾਈ ਜੈਤਾ ਜੀ, ਜੋ ਗੁਰੂ ਸਾਹਿਬ ਦੇ ਹਮੇਸ਼ਾ ਹਜ਼ੂਰੀ ਤੇ ਬਹੁਤ ਨੇੜੇ ਰਹੇ। ਭਾਈ ਜੈਤਾ ਦਾ ਮੁੱਢਲਾ ਇਤਿਹਾਸ ਹੈ ਜਿਹੜਾ ਉਹ ਤੁਹਾਨੂੰ ਪਤਾ ਹੀ ਹੈ। ਇਹਨਾਂ ਦਾ ਬਜ਼ੁਰਗ ਭਾਈ ਰੱਲਾ ਰੰਘਰੇਟੇ ਨੂੰ ਪਿੰਡ ਗੱਗੋਂ ਮਹਿਲ ਤੋਂ ਸੱਦ ਕੇ ਬਾਬਾ ਬੁੱਢਾ ਜੀ ਦੇ ਵੰਸ਼ਜ ਭਾਈ ਝੰਡਾ ਜੀ ਨੇ ਪਿੰਡ ਰਾਮਦਾਸਪੁਰ ਵਸਾਇਆ। ਫਿਰ ਇਸੇ ਭਾਈ ਰੱਲੇ ਰੰਘਰੇਟੇ ਦੀ ਬੰਸ ਵਿੱਚੋਂ ਰਾਮਦਾਸਪੁਰ ਦੇ ਸਥਾਨ ਪਰ ਭਾਈ ਜਾਗੂ ਉਰਫ ਜੈਤੇ ਰੰਘਰੇਟੇ ਦਾ ਜਨਮ ਹੋਇਆ। ਫਿਰ ਸੁਰਤ ਸੰਭਾਲਣ ਤੇ ਭਾਈ ਜੈਤੇ ਨੇ ਰਾਮਦਾਸਪੁਰ ਰਹਿ ਕੇ ਹੀ ਬਾਬਾ ਝੰਡਾ ਜੀ ਤੋਂ ਹੀ ਨਾਮਦਾਨ ਲਿਆ, ਗੁਰਮੁਖੀ ਪੜ੍ਹੀ ਤੇ gurbani ਦੇ ਨਾਲ ਹੀ ਸਿੱਖ ਇਤਿਹਾਸ ਦਾ ਅਧਿਐਨ ਕੀਤਾ। ਰਾਮਦਾਸਪੁਰ ਨਗਰ ਜੋ ਕਿ ਬਾਬਾ ਬੁੱਢਾ ਜੀ ਦੇ ਨਗਰ ਦੇ ਨਾਂ ਨਾਲ ਮਸ਼ਹੂਰ ਹੈ, ਪਹਿਲੇ ਪਹਿਲ ਇੰਨੀ ਘਣੀ ਆਬਾਦੀ ਵਾਲਾ ਨਹੀਂ ਸੀ, ਪਰ ਫੇਰ ਭਾਈ ਝੰਡਾ ਜੀ ਨੇ ਜੋ ਕਿ ਬਾਬਾ ਬੁੱਢਾ ਜੀ ਤੋਂ ਬਾਅਦ ਪੰਜਾਬੀ ਪੁਸ਼ਤ ਉਸੇ ਖਾਨਦਾਨ ਦੇ ਰਤਨ ਸਨ, ਇਸ ਨਗਰ ਨੂੰ ਬਹੁਤ ਵਧਾਇਆ ਤੇ ਮਤਲਬ ਕਿ ਬਹੁਤ ਸਾਰੇ ਬਾਣੀਏ, ਜੁਲਕੇ, ਖੱਤਰੀ, ਬਾਹਮਣ, ਝਿਊਰ, ਨਾਈ, ਰਾਈ, ਕਸ਼ਮੀਰੀ, ਕੰਬੋਹ, ਨਿਲਾਰੀ, ਘੁਮਾਰ, ਧੋਬੀ, ਪੀਂਜੇ, ਮੋਚੀ, ਦਰਜੀ, ਸੁਨਿਆਰੇ ਤੇ ਹਿੰਦੂ ਮੁਸਲਮਾਨ, ਗੱਲ ਕੀ ਸਾਰੀਆਂ ਨਿੱਕੀਆਂ ਮੋਟੀਆਂ ਜਾਤਾਂ ਦੇ ਲੋਕ ਲਿਆ ਕੇ ਇੱਥੇ ਵਸਾਏ, ਜਿਨ੍ਹਾਂ ਦੇ ਕਾਰਨ ਫਿਰ ਇਸ ਨਗਰ ਦੀ ਹੋਰ ਵੀ ਰੌਣਕ ਵਧੀ। ਤੇ ਇਸ ਨਗਰ ਦੇ ਚੁਫੇਰੇ ਇੱਕ 10-12 ਗਜ ਲੰਮੀ ਚੌੜੀ ਨੀਂਹ ਰਖਵਾਈ ਤੇ ਕਿਲ੍ਹੇ ਦੀ ਸ਼ਕਲ ਦੀ ਉੱਚੀ ਅਤੇ ਚੌੜੀ ਕੰਧ ਬਣਵਾਈ ਗਈ, ਜਿਹਦੇ ਉੱਤੇ ਆਸਾਨੀ ਨਾਲ ਚਾਰ ਘੋੜੇ ਖੁੱਲ੍ਹੇ ਤੇਜ਼ੀ ਨਾਲ ਦੌੜ ਸਕਣ। ਇਸ ਕਿਲ੍ਹੇ ਦੀ ਕੰਧ ਦੇ ਨਿਸ਼ਾਨ ਇਸ ਨਗਰ ਦੇ ਚੌਗਿਰਦੇ ਹੁਣ ਤੱਕ ਮੌਜੂਦ ਹੈ। ਫਿਰ ਇਸ ਤਰ੍ਹਾਂ ਕਹਿ ਲਈਏ ਵੀ ਇਸ ਨਗਰ ਦੇ ਚਾਰ ਦਰਵਾਜ਼ੇ ਚਾਰੇ ਪਾਸੇ ਬਣਵਾਏ ਗਏ। ਗਿਆਨੀ ਮੰਗਲ ਸਿੰਘ ਦੇ ਕਥਨ ਦੇ ਅਨੁਸਾਰ ਜਿਹੜੇ ਪਾਸੇ ਬਾਬਾ ਬੁੱਢਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦੇ ਹੁੰਦੇ ਸੀ, ਉਹ ਦਰਵਾਜ਼ੇ ਦਾ ਨਾਂ ਦਰਸ਼ਨੀ ਦਰਵਾਜ਼ਾ ਰੱਖਿਆ ਗਿਆ ਸੀ। ਔਰ ਦੋਸਤੋ, ਇਹਨਾਂ ਰੰਘਰੇਟੇ ਮਜ਼੍ਹਬੀ ਸਿੱਖਾਂ ਦੀਆਂ ਕੁਰਬਾਨੀਆਂ ਸਿੱਖ ਕੌਮ ਕਦੇ ਨਹੀਂ ਭੁੱਲ ਸਕਦੀ ਔਰ ਸਭ ਤੋਂ ਵੱਧ ਕੁਰਬਾਨੀਆਂ ਤੇ ਸ਼ਹੀਦੀਆਂ ਰੰਘਰੇਟਿਆਂ ਦੀਆਂ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਹੁਣ ਬਚਿੱਤਰ ਨਾਟ ਗੁਰੂ ਪਾਤਸ਼ਾਹੀ ਦਸਵੀਂ ਦੇ ਕਥਨ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਗਭਗ 14 ਸਾਲ ਦੀ ਉਮਰ 'ਚ ਹੋਣ ਤੇ ਜਦ ਉਹਨਾਂ ਦੇ ਰਾਜ ਸਾਜ ਦਾ ਸਮਾਂ ਆਇਆ ਤਾਂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ, ਕਿਉਂਕਿ ਦਿੱਲੀ ਜਾ ਕੇ ਸ਼ਹੀਦ ਹੋ ਚੁੱਕੇ ਸਨ, ਜਿਵੇਂ ਗੁਰੂ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਸ਼ਸਤਰ ਅਸਤਰ ਇਕੱਤਰ ਕਰਕੇ ਸਿੱਖਾਂ ਦੀ ਫੌਜੀ ਤਨਜ਼ੀਮ ਦਾ ਪ੍ਰਬੰਧ ਕੀਤਾ ਤੇ ਫਿਰ ਉਹਨਾਂ ਦਾ ਜੰਗੀ ਉਤਸ਼ਾਹ ਵਧਾਉਣ ਵਾਸਤੇ ਕੇਸਗੜ੍ਹ, ਆਨੰਦਗੜ੍ਹ, ਅਗੰਮਗੜ੍ਹ ਇਹਨਾਂ ਕਿਲ੍ਹਿਆਂ ਦੀ ਉਸਾਰੀ ਕਰਵਾਈ ਤੇ ਨਾਲ ਹੀ ਕਿਲ੍ਹਾ ਆਨੰਦਗੜ੍ਹ ਦੇ ਸਥਾਨ ਪਰ ਇੱਕ ਬੜਾ ਭਾਰੀ ਰਣਜੀਤ ਨਗਾਰਾ ਬਣਵਾ ਕੇ ਸਥਾਪਨ ਕੀਤਾ, ਜਿਹਦੇ ਨਗਾਰ ਦੀ ਸੇਵਾ ਬਤੌਰ ਨਗਾਰਚੀ ਆਪਣੇ ਪਰਮ ਪਿਆਰੇ ਰੰਘਰੇਟੇ ਬੇਟੇ ਸੂਰਬੀਰ ਸਿਪਾਹੀ ਭਾਈ ਜੈਤਾ ਜੀ ਦੇ ਸਪੁਰਦ ਕੀਤੀ ਸੀ। ਸੋ ਇਸ ਕਾਰਨ ਗੁਰੂ ਜੀ ਦੇ ਹੁਕਮ ਨਾਲ ਜਦ ਭਾਈ ਜੈਤਾ ਜੀ ਉਸ ਨਗਾਰੇ ਉੱਤੇ ਬੜੇ ਜ਼ੋਰ ਨਾਲ ਰੋਜ਼ ਸਵੇਰੇ ਚੋਟ ਲਗਾਉਂਦੇ ਸਨ ਤਾਂ ਉਹਦੀ ਗਗਨ ਭੇਦੀ ਸੁਣ ਕੇ ਚੁਤਰਫੀ 22 ਧਾਰ ਇਲਾਕਾ, ਪਹਾੜ ਦੇ ਸਾਰੇ ਬਣ ਪਰਬਤ ਘਾਟੀਆਂ ਬੜੀ ਭਿਅੰਕਰ ਗੜਗੱਜ ਨਾਲ ਗੂੰਜ ਉੱਠਦੇ ਸੀਗੇ ਤੇ ਹਰ ਥਾਵੇਂ ਬੜੀ ਦਹਿਸ਼ਤ ਫੈਲ ਜਾਂਦੀ ਸੀ। ਇਸ ਅਦੁੱਤੀ ਕਾਰਕਰਦਗੀ ਬਦਲੇ ਥੋੜ੍ਹੇ ਸਮੇਂ ਪਿੱਛੋਂ ਹੀ ਭਾਈ ਜੈਤੇ ਨੂੰ ਗੁਰੂ ਸਾਹਿਬ ਨੇ ਆਪਣੇ ਚਾਰਾਂ ਸਾਹਿਬਜ਼ਾਦਿਆਂ 'ਚ ਪੰਜਵਾਂ ਸ਼ਹਿਜ਼ਾਦਾ ਹੋਣ ਦਾ ਵੀ ਮਾਣ ਬਖਸ਼ਿਆ ਸੀ। ਤਾਂ ਦੋਸਤੋ, ਇਹ ਸੀ ਰੰਘਰੇਟਿਆਂ ਬਾਰੇ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।